ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸਾਧ ਸੰਗਤ ਜੀ, ਜੋ ਅੱਜ ਦੇ ਵਿਸ਼ੇ ਤੇ ਗੱਲ ਚੱਲੀ ਹੈ ਗੁਰਦੁਆਰਾ ਸਾਹਿਬ ਰੋੜਾਂਵਾਲੀ, ਕਿ ਇਹ ਬਾਬੇ ਵਡਭਾਗ ਸਿੰਘ ਦੀ ਜਗ੍ਹਾ ਤੇ ਜਾ ਕੇ ਮਹਾਰਾਜ ਸਰੂਪ ਖੜਦੇ ਸੀ। ਤੇ ਇਹ ਪਿਛਲੇ ਸਾਲ ਵੀ ਇਹਨਾਂ ਨੂੰ ਮਨ੍ਹਾ ਕੀਤਾ ਸੀ ਕਿ ਅਸੀਂ ਮਹਾਰਾਜ ਸਰੂਪ ਨਹੀਂ ਦੇਣਾ। ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਹੁਕਮ ਜਾਰੀ ਆ ਕਿ ਜਿੱਥੇ ਕੋਈ ਜਗ੍ਹਾ ਵਾ ਜਾਂ ਵਡਭਾਗ ਸਿੰਘ ਦਾ ਕੋਈ ਦਿਨ ਮਨਾਇਆ ਜਾਂਦਾ, ਉੱਥੇ ਮਹਾਰਾਜ ਦੇ ਸਰੂਪ ਜਿਹੜੇ ਆ ਉਹ ਨਹੀਂ ਜਾ ਸਕਦੇ। ਅਸੀਂ ਡੱਕਿਆ ਸੀ, ਇਹਨਾਂ ਜੋਰਾਵਰੀ ਕੀਤੀ ਆ। ਮੈਂ ਗ੍ਰੰਥੀ ਸਿੰਘ ਹਾਂ, ਮੈਨੂੰ ਵੀ ਨਹੀਂ ਪੁੱਛਿਆ ਇਹਨਾਂ ਨੇ ਕਿ ਮਤਲਬ ਅਸੀਂ ਚੰਦੋਆ ਸਾਹਿਬ ਖੜਨ ਲੱਗੇ ਆ ਜਾਂ ਨਹੀਂ ਖੜਨ ਲੱਗੇ ਨਾ, ਆਪਣੇ ਆਪ ਲੈ ਗਏ ਆ। ਮੁੜ ਕੇ ਮਹਾਰਾਜ ਸਰੂਪ ਅਸੀਂ ਨਹੀਂ ਦਿੱਤਾ। ਜੇ ਉਹਨੇ ਨਹੀਂ ਦਿੱਤਾ ਤੇ ਮੁੜ ਕੇ ਇਹਨਾਂ ਨੇ ਸਾਡੇ ਤੇ ਇੱਥੇ ਹੁੱਲੜਬਾਜ਼ੀ ਵੀ ਕੀਤੀ ਆ ਥੋੜ੍ਹੀ ਬਹੁਤੀ, ਤੇ ਨਾਲੇ ਇਹਨਾਂ ਨੇ ਪੁਲਿਸ ਵੀ ਲਿਆਂਦੀ ਆ। ਪੁਲਿਸ ਲਿਆ ਕੇ ਵੀ ਸਾਨੂੰ ਉਹਨਾਂ ਨੂੰ ਮਤਲਬ ਗੱਲਾਂ ਬਾਤਾਂ ਕਰਵਾਈਆਂ ਨੇ। ਤੇ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਸੀ ਵੀ ਜੇ ਸ਼੍ਰੋਮਣੀ ਕਮੇਟੀ ਵਾਲੇ ਤੁਹਾਨੂੰ ਕਹਿ ਦੇਣ ਕਿ ਤੁਸੀਂ ਮਹਾਰਾਜ ਸਰੂਪ ਲੈ ਜਾਓ ਤੇ ਲਿਖਵਾ ਕੇ ਲੈ ਆਇਓ ਤੇ ਸਾਡੇ ਕੋਲ ਲੈ ਜਿਓ, ਤੇ ਉਹ ਉਹਨਾਂ ਨੇ ਲਿਖਵਾ ਕੇ ਨਹੀਂ ਲਿਆਂਦਾ। ਇਸ ਕਰਕੇ ਅਸੀਂ ਇਹ ਸਾਡੀ ਸਾਰੀ ਪ੍ਰਬੰਧਕ ਕਮੇਟੀ ਦਾ ਇਹ ਫੈਸਲਾ ਵਾ ਕਿ ਕਿਤੇ ਵੀ ਅਸੀਂ ਮਹਾਰਾਜ ਕਿਸੇ ਜਗ੍ਹਾ ਤੇ ਜਾਂ ਵਡਭਾਗ ਸਿੰਘ ਦੇ ਕਿਤੇ ਵੀ ਮਹਾਰਾਜ ਸਰੂਪ ਅਸੀਂ ਨਹੀਂ ਜਾਣ ਦੇਵਾਂਗੇ। ਇਸ ਕਰਕੇ ਸਾਰਿਆਂ ਦਾ ਮਤਾ ਇਹ ਪਾਸ ਹੋਇਆ ਹੈ। ਸੋ ਬੇਨਤੀ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦੋ ਵਾਰੀ ਅਟੈਕ ਕੀਤਾ ਵਾ। ਸਵੇਰੇ ਤੇ 15-20 ਬੰਦੇ ਆਏ ਆ, ਇਹ ਜੋਰੋ ਜਬਰੀ ਲੈ ਜਾਣਾ ਵਾ। ਫੇਰ ਆਏ ਆ, ਫੇਰ ਪੁਲਿਸ ਨੂੰ ਨਾਲ ਲੈ ਕੇ ਆਏ ਆ। ਫੇਰ ਉਹ ਕਹਿੰਦੇ ਵੀ ਅਸੀਂ ਪੁਲਿਸ ਲਿਆਂਦੀ ਹੈ ਤਾਂ ਤੁਹਾਡੇ ਨਾਲ ਕੋਈ ਡੀਸੀ ਤੱਕ ਜਾਵਾਂਗੇ। ਅਸੀਂ ਕਿਹਾ ਚੱਲ ਜਾਓ, ਕੋਈ ਗੱਲ ਨਹੀਂ, ਅਸੀਂ ਸੱਚੇ ਆ।
ਮਜਬੂਰੀ ਨੂੰ ਜਿੰਦਾ
ਅਸੀਂ ਮਜਬੂਰੀ ਜਿੰਦਰਾ ਮਾਰਿਆ, ਜੇ ਨਾ ਮਾਰਦੇ ਅੰਦਰ ਹੋਰ ਲੜਾਈ ਹੋ ਸਕਦੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।